ਲੈ ਗਿਆ, ਪੈਸੇ ਨਹੀਂ ਦਿੱਤਾ, ਉਹ ਇੱਕ ਹੋਰ ਲੈ ਕੇ ਚੱਲ ਗਿਆ। ਹੁਣ ਉਹ 'ਚ ਵੀ ਸਾਡੀ ਗਲਤੀ ਹੋਊਗੀ ਫਿਰ?
ਨਹੀਂ, ਉਹਦੇ ਵਿੱਚ ਨਹੀਂ, ਜਿਹੜੀਆਂ ਨਹੀਂ ਆਪਾਂ
ਕੈਮਰੇ ਲੱਗੇ।
ਲੋਕਾਂ ਨੇ ਹੋਰ ਦੇਖ ਕੇ ਆਪੇ ਆ ਜਾਣਾ।
ਮੈਂ ਤੁਹਾਡੀ ਗੱਲ ਭਾਜੀ, ਇੱਥੇ ਖੜੇ ਯਾਰ, ਹਰ ਅੱਜ ਕੋਲ ਕਿਸੇ ਕੋਲ ਕੈਮਰਾ ਹੈਗਾ ਨਾ, ਕੈਮਰੇ ਥੋੜੀ ਹਰ ਕੋਈ ਬੰਦੇ ਕੋਲ ਹੋ ਗਈ ਆ। ਹੁਣ ਜੇ ਮਤਲਬ ਕੋਈ ਗੱਲਬਾਤ ਪਹਿਲਾਂ ਹੋਈ ਨਾ, ਤੇ ਲੋਕ ਇਕੱਠੇ ਨਾ ਹੁੰਦੇ?
ਵੀਰੇ, ਇੱਕ ਦੋ ਬੰਦੇ ਨੂੰ ਆ ਕੇ ਦਬਾਅ ਲੈਣਾ, ਫਿਰ ਕਿੱਥੇ ਬੜਾ ਕੱਢੂਗੇ ਕੈਮਰਾ ਯਾਰ?
ਪ੍ਰਸ਼ਾਸਨ ਕਿਸੇ ਦਾ ਥੋੜੀ ਹੈਗਾ। ਭਾਜੀ, ਕਾਨੂੰਨ ਤਾਂ ਹੈਗਾ ਹੀ ਆ। ਕਿਸੇ ਨੂੰ ਪੁਲਿਸ ਨੂੰ ਥੋੜੀ ਦਵਾ ਲੂੰਗਾ ਭਾਜੀ, SHO ਨੂੰ ਦਵਾ ਲੂੰਗਾ।
ਉਹ ਖੜਾ ਵੀਰੇ, ਗਵਾਹ ਤੁਹਾਡੇ ਸਾਹਮਣੇ ਲਿਆਂਦਾ ਵਾ। ਹਾਂਜੀ।
ਸਭ ਤੋਂ ਵੱਡੀ ਗੱਲ ਆ, ਸਾਡੀ ਰੇਟ ਲਿਸਟ ਦੇਖੋ ਭਾਜੀ, ਉੱਪਰ ਲੱਗਿਆ ਕਿ ਨਹੀਂ ਲੱਗਿਆ?
ਰੇਟ ਲਿਸਟ ਕਿਉਂ ਕਹੀ ਜਾਂਦੇ ਹੋ ਬਾਰ-ਬਾਰ ਤੁਸੀਂ? ਜਦ ਬੰਦੇ ਨੇ ਪੂਰੀਆਂ ਦਾ ਪੁੱਛ ਲਿਆ ਤੁਹਾਨੂੰ, ਸਬਜ਼ੀ ਦੀ ਥਾਲੀ ਯਾਰ।
ਅੰਦਰ ਬਹਿ ਕੇ ਹੁਣ ਅਗਲੇ ਨੇ ਪੂੜੀਆਂ ਦਾ ਪੁੱਛ ਕੇ ਇੱਥੇ ਆ ਗਿਆ, ਅੰਦਰ ਆ ਕੇ ਸਾਨੂੰ ਸ਼ਾਹੀ ਪਨੀਰ ਦਾ ਆਰਡਰ ਦੇ ਦੂਗਾ ਮੁੰਡਾ।
ਕਿੱਥੇ ਦੇ?
ਮੁੰਡਾ ਕੀ ਕਰੂਗਾ?
ਮੇਰੀ ਗੱਲ ਸੁਣੋ ਬਾਈ।
ਆ ਗਿਆ ਕੁਲਵੰਤ ਸਿੰਘ, ਆਇਓ।
ਗੱਲ ਸੁਣੋਗੇ? ਦੇਖੋ, ਅਗਲੇ ਨੇ ਪੂੜੀਆਂ ਮੰਗੀਆਂ, ਤੁਸੀਂ ਪੂੜੀਆਂ ਲਿਆਤੀਆਂ, ਨਾਲ ਤੁਸੀਂ ਹੋਰ ਚੀਜ਼ਾਂ ਪਰੋਸਤੀਆਂ, ਅਗਲੇ ਨੂੰ ਲੱਗਿਆ ਵੀ ਨਾਲੇ ਪਿੱਛੇ ਹੀ ਆ।
ਭਾਜੀ, ਸਾਡਾ ਰੇਟ ਲਿਸਟ ਲੱਗਾ, ਉਹ ਦੇਖੋ ਜੀ।
ਅਗਲਾ ਪੜਨ ਥੋੜੇ ਹੁੰਦਾ ਭਾਜੀ।
ਭਾਜੀ, ਮੈਨੂੰ ਮੰਗੇ
ਨਹੀਂ ਹੁੰਦਾ, ਤੁਸੀਂ ਆਪ ਨਾ ਨਾ ਧਰੋ, ਆਪ ਕਿਉਂ ਧਰਦੇ ਹੋ ਤੁਸੀਂ?
ਸਾਰੇ ਇੱਥੇ
ਜੀ ਲੇਖਾ ਦੇਣਾ ਪਰਮਾਤਮਾ ਨੂੰ, ਕਿਉਂ ਕਰਦੇ ਹੋ ਯਾਰ?
ਨਹੀਂ ਦੇਣਾ ਆ।
ਫੇ ਕਿਉਂ ਕਰਦੇ ਹੋ ਯਾਰ?
ਇੱਕ ਵਾਰ ਚਲੋ ਮੰਨ ਵੀ ਲੈਂਦੇ ਕੋਈ ਗਲਤੀ, ਹੁਣ ਤੁਸੀਂ ਸਮਝਾ ਕੇ ਵੀ ਕਹਿ ਸਕਦੇ ਹੀ ਆ ਆਪਾਂ। ਮੇਰੀ ਗੱਲ ਸੁਣੋ, ਛੋਟੀ ਗੱਲ ਸਮਝਾ ਕੇ ਵੀ ਕਰ ਸਕਦੇ ਆਪਾਂ। ਚਲੋ ਭਾਜੀ।
ਆ ਕਹਿੰਦਾ ਵੀਰ ਮੈਂ ਕਹਿੰਦਾ
ਕੋਈ ਵੀ ਇਮਾਨਦਾਰ ਹੈ ਨਹੀਂ ਅੱਜ ਦੀ ਡੇਟ ਦੇ ਵਿੱਚ ਇਮਾਨਦਾਰ।
ਮੈਂ ਕਹਿੰਦਾ ਬਾਈ, ਮੈਂ ਆਪਣੇ ਬੱਚਿਆਂ ਨੂੰ ਕਹਿੰਦਾ ਰੁਪਈਆ ਵੀ ਲਿਆ ਹੋਵੇ ਕਿਸੇ ਤੋਂ ਚੈਨਲ ਤੇ, ਕਹਿਣਾ ਬੱਚਿਆਂ ਦੀ ਦਾ।
ਤੂੰ ਕਹਿ ਵੀ ਮੈਂ ਇਮਾਨਦਾਰ।
ਦੱਸ ਹੁਣ, ਕਹਿ ਦੇ ਤੂੰ, ਕਹਿ ਦੇ।
ਕਹਿ ਇਮਾਨਦਾਰ ਕਿ ਮੇਰੇ ਬੱਚਿਆਂ ਦੇ ਉੱਪਰ ਸਿਰ ਤੇ ਹੱਥ ਰੱਖ ਕੇ।
ਨਹੀਂ, ਮੈਂ ਮੇਰੀ ਇੱਕ ਗੱਲ ਸੁਣੋ, ਤੁਸੀਂ ਕਹਿੰਦੇ ਨਾ ਇਮਾਨਦਾਰ ਆ, ਹੈ?
ਚੱਲ ਕਿੱਥੇ?
ਚੱਲ ਜਾਓ ਫਿਰ ਇਮਾਨਦਾਰੀ।
ਦਰਬਾਰ ਸਾਹਿਬ ਚੱਲੀਏ। ਮੈਂ
ਯਾਰ ਗੱਲ ਆਹ ਛੋਟੀ ਜੀ ਗੱਲ ਕੀ ਆ?
ਛੋਟੀ ਨਹੀਂ ਵੀਰੇ।
ਭਾਜੀ, ਇੰਨਾ ਸੁਲਝਿਆ ਬੰਦਾ ਆ।
ਬਾਈ, ਤਾਂ ਹੀ ਆਇਆ ਵੀਰੇ।
ਇੱਜ਼ਤ ਇੰਨੀ ਕਰਦੇ ਆ ਨਾ।
ਮੈਂ ਮੇਰਾ ਵੀਰ, ਕੀ ਨਾਮ ਤੁਹਾਡਾ?
ਮੇਰਾ ਨਾਂ ਹਨੀ ਹੈ ਭਾਜੀ।
ਹਨੀ ਵੀਰ।
ਇੰਨੀ ਕੁ ਐਪਰੀਸ਼ੀਏਟ ਲੋਕਾਂ ਨੂੰ ਕਰਦਾ ਨਾ ਆਪਾਂ ਯਾਰ, ਇੰਨੀ ਗੱਲ ਕਰਕੇ ਬਹੁਤ ਘੈਂਟ ਬੰਦਾ ਹੈ।
ਅਸੀਂ ਨਹੀਂ ਲੈਂਦੇ।
ਕੰਮ ਆ ਸੱਚਾਈ ਦਿਖਾਉਣਾ।
ਅਸੀਂ ਨਹੀਂ ਲੈਂਦੇ ਐਡ ਜੀ।
ਸੱਚਾਈ ਨਹੀਂ ਦਿਖਾਉਣਾ।
ਵੀਰ, ਇਹ ਬੰਦਾ ਮੈਨੂੰ ਪਤਾ ਨਾ, ਮੈਂ ਵੀ ਬਹੁਤ ਸੁਲਝਿਆ ਆ, ਮੈਂ ਸਾਰੀ ਉਮਰ ਜਾਈ ਮੈਂ ਇਸ ਬੰਦੇ ਨੇ ਗੱਲ ਕਰ ਜਿੰਨੀ ਜਿੰਨੀ
ਮੈਂ ਵੀ ਵੀਰ ਬਹੁਤ ਸੁਲਝਿਆ। ਇਹਨਾਂ ਦਾ ਕੰਮ ਆ ਸੱਚਾਈ ਨਹੀਂ ਦਿਖਾਉਣਾ ਵੀ ਸੁਲਝੇ ਬੰਦੇ ਆ।
ਤੂੰ ਫੁੱਦੂ ਆ, ਮੈਂ ਨਵਾਂ ਸ਼ਹਿਰ ਤੋਂ ਇੱਥੇ ਆਇਆ ਚੱਲ ਕੇ।
ਓ ਹੈਲੋ ਓਏ, ਤੇਰੀ ਦੁਕਾਨ ਤੇ ਖੜੇ ਨਹੀਂ, ਮਤਲਬ ਤੂੰ ਕਹਿ ਲੂਗਾ ਇਹ ਗੱਲ, ਕਹਿ ਦੂਗਾ ਤੂੰ ਫੁੱਦੂ ਫੁੱਦੂ ਲਾਇਆ ਤੈਂ।
ਇਮਾਨਦਾਰ ਦੀ ਗੱਲ
ਕੀ ਮਤਲਬ ਹੈ ਤੇਰਾ?
ਕੀ ਮਤਲਬ ਹੈ?
ਬੋਲੇ ਮੇਰਾ ਵੀਰ ਯਾਰ।
ਉਹ ਭਾਈ, ਹੱਥ ਨੂੰ ਕਿਆ ਫੁੱਦੂ ਕਹਿ ਦੂਗਾ ਉਹ?
ਹੱਥ ਲਾ ਕੇ ਥੋੜੀ
ਫੁੱਦੂ ਕਿਵੇਂ ਕਹਿ ਦੂਗਾ? ਫੁੱਦੂ ਆ।
ਲੜਾਈ ਨਹੀਂ ਮੇਰਾ ਵੀ ਗੱਲ।
ਸਰਦਾਰ ਜੀ।
ਉਹ ਗੱਲ ਸੁਣ, ਉਹ ਵੀਰ, ਗੱਲ ਸੁਣ, ਠੰਡੇ ਰਹਿ। ਓਏ ਪ੍ਰਸ਼ਾਸਨ, ਉਹ ਭਾਈ ਕੈਮਰੇ ਛੱਡ, ਆ ਪੁਲਿਸ ਆ, ਦੇਖੋ ਜੀ।
ਉਹ ਨਾਨੇ ਦਾ ਕਿਉਂ ਨਾਮ?
ਕੈਮਰਾ, ਕੈਮਰੇ ਨੂੰ ਕਿਵੇਂ
ਕੈਮਰੇ ਨੂੰ ਹੱਥ ਕਿੱਦਾਂ ਪਾਇਆ?
ਕੈਮਰੇ ਕੀ ਕਰੇਗਾ? ਹੈਲੋ, ਕੋਈ ਨਾ, ਟੈਨਸ਼ਨ ਨਾ ਲੈ।
ਸੋ ਪਤਾ ਲੱਗਿਆ ਬਾਈ ਜੀ ਇੱਥੇ ਲੁੱਟ ਮਚਦੀ ਆ ਗਰੀਬ ਲੋਕਾਂ ਦੀ। ਸੋ ਕੈਮਰਾ ਖੋਹਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਤੇ ਧੱਕੇ ਨਾਲ ਅੰਦਰ ਨੂੰ ਆ ਰਿਹਾ ਕੀ?
ਤੁਸੀਂ ਪੱਤਰਕਾਰ ਹੋ ਨਾ?
ਹਾਂਜੀ, ਹੈਗੇ ਆ।
ਯੈਲੋ ਕਾਰਡ ਦਿਓ ਸਾਨੂੰ ਆਪਣਾ।
ਕੋਈ ਨਾ, ਪੁਲਿਸ ਨੂੰ ਦੇ ਦਿੰਦੇ ਆ।
ਦਿਖਾਓ।
ਸਾਰਾ ਕੁਝ ਦੇ ਦਿੰਦੇ ਆ।
ਜੀ ਦਿਓ ਨਾ।
ਸਾਰੇ ਜਾਣਦੇ ਆ ਮੈਨੂੰ।
ਯੈਲੋ ਕਾਰਡ ਮੈਂ
ਸ਼ਰੇਆਮ ਬਦਮਾਸ਼ੀ ਕਰ ਰਹੇ ਯਾਰ ਤੁਸੀਂ ਯਾਰ, ਸਾਰੇ ਚੰਗਾ ਥੋੜ੍ਹੀ ਲੱਗਦੇ ਯਾਰ, ਮੁਲਾਜ਼ਮ ਸਾਹਮਣੇ ਯਾਰ, ਸ਼ਰੇਆਮ ਬਦਮਾਸ਼ੀ ਕਰ ਰਹੇ ਤੁਸੀਂ ਯਾਰ।
ਪੈਸੇ ਮੰਗਣ ਆ ਗਏ ਜੀ ਕਹਿੰਦੇ।
ਪੈਸੇ ਲੈਣ ਆਏ ਸਾਡੇ ਕੋਲ।
ਸ਼ਰੇਆਮ ਬਦਮਾਸ਼ੀ ਕਰ ਰਹੇ ਤੁਸੀਂ ਯਾਰ, ਪ੍ਰਸ਼ਾਸਨ ਸਾਹਮਣੇ ਹੈ, ਸ਼ਰੇਆਮ ਬਦਮਾਸ਼ੀ ਕਰ ਰਹੇ ਭਾਜੀ ਇਹ ਯਾਰ, ਤੁਹਾਡੇ ਸਾਹਮਣੇ ਭਾਜੀ ਯਾਰ। ਏਦਾਂ ਭਾਜੀ ਨਹੀਂ ਚੰਗਾ ਲੱਗਦਾ ਮੇਰਾ ਵੀਰ। ਨਹੀਂ, ਨਹੀਂ, ਨਹੀਂ।
ਉਹ ਭਾਜੀ ਗੱਲ ਨਹੀਂ ਕਰ
ਨਹੀਂ, ਮੈਂ ਵੀ ਕਰ ਰਿਹਾ ਗੱਲ।
ਤੁਸੀਂ ਥਾਣੇ ਕੰਪਲੇਂਟ ਕਰੋ, ਚਲੋ।
ਹਾਂਜੀ।
ਥਾਣੇ ਚਲੋ।
ਚਲੋ, ਚਲੋ।
ਦੇਖੋ, ਤੁਹਾਡੀ ਬਾਂਹ ਫੜੀ, ਕਹਿੰਦਾ ਅੰਦਰ ਆ ਜਾਓ।
ਚਲੋ।
ਇਹ ਭਾਜੀ ਕੀ ਕੰਮ ਹੈ ਯਾਰ?
ਤੁਸੀਂ ਥਾਣੇ
ਇਹ ਭਾਜੀ ਸਾਡੇ
ਨਹੀਂ, ਨਹੀਂ, ਬਾਂਹ ਫੜ ਕੇ ਮੈਨੂੰ ਕਹਿ ਰਹੇ ਅੰਦਰ ਆ ਜਾ।
ਸੱਚ ਦਿਖਾ ਰਹੇ ਮੇਰਾ ਵੀਰ।
ਪਹਿਲਾਂ ਭਾਜੀ ਤੁਸੀਂ ਕੰਪਲੇਂਟ ਦੇਣੀ ਆ, ਫੇਰ ਕੰਮ ਕਰਨੀ। ਚਲੋ।
ਚੱਲਦੇ ਆ, ਚੱਲਦੇ, ਥਾਣੇ ਚੱਲਦੇ ਆ। ਚਲੋ।
ਬਾਂਹ ਫੜ ਕੇ ਕਹਿੰਦੇ ਅੰਦਰ ਆ ਯਾਰ, ਬਦਮਾਸ਼ੀ ਕਰ ਰਹੇ ਤੁਸੀਂ ਸ਼ਰੇਆਮ।
ਹਾਂ।
ਥਾਣੇ ਚੱਲੋ ਪਹਿਲਾਂ, ਕੋਈ ਗੱਲ ਨਹੀਂ।
ਥਾਣੇ। ਭਗਵੰਤ ਮਾਨ ਨੂੰ ਫੋਨ ਕਰਦਾ ਮੈਂ ਸਿੱਧਾ, ਠੀਕ ਹੈ? ਹਾਂ, ਤੂੰ ਇਹੋ ਜਿਹੀ ਗੱਲ ਨਾ ਕਰ।
ਕਹਿੰਦੇ ਬਾਂਹ ਕਹਿੰਦੇ ਫੜ ਕੇ ਅੰਦਰ ਨੂੰ ਆ ਜਾਓ। ਇਹ ਬਦਮਾਸ਼ੀ ਥੋੜੀ ਭਾਜੀ ਯਾਰ, ਇਹ ਤੁਸੀਂ ਬਦਮਾਸ਼ੀ ਕਰਦੇ ਯਾਰ ਤੁਸੀਂ ਪ੍ਰਸ਼ਾਸਨ ਸਾਹਮਣੇ। ਭਾਜੀ ਮੰਨ ਲਓ ਇਹ ਪੁਲਿਸ ਵਾਲੇ ਨਾ ਹੋਣ, ਤੁਸੀਂ ਤਾਂ ਭਾਜੀ।